ਬਠਿੰਡਾ ਦੀ ਹੋਮਲੈਂਡ ਕਲੋਨੀ ਦੇ ਅੰਦਰੋਂ ਇੱਕ ਕੋਠੀ ਈ ਰਿਕਸ਼ਾ ਤੇ ਸਮਾਨ ਲੱਦ ਕੇ ਹੀ ਕੀਤੀ ਬਿਲਕੁਲ ਖਾਲੀ। ਚੋਰਾਂ ਦੇ ਬਠਿੰਡਾ ਦੇ ਅੰਦਰ ਹੌਸਲੇ ਬੁਲੰਦ। ਬਠਿੰਡਾ ਪੁਲਿਸ ਵੱਲੋਂ ਦੋ ਨੂੰ ਗ੍ਰਿਫਤਾਰ ਕਰ ਕੁਝ ਸਮਾਨ ਕਰਵਾਇਆ ਬਰਾਮਦ। ਕੋਠੀ ਦੇ ਮਾਲਕ ਗਏ ਸੀ 20 ਦਿਨਾਂ ਲਈ ਕਿਤੇ ਬਾਹਰ, ਸਿਕਿਉਰਿਟੀ ਗਾਰਡ ਦੇ ਨਾਲ ਮਿਲੇ ਹੋਣ ਦਾ ਜਤਾਇਆ ਜਾ ਰਿਹਾ ਸ਼ੱਕ। ਦੱਸਣਾ ਬਣਦਾ ਹੈ ਕਿ ਬਠਿੰਡਾ ਦੀ ਹੋਮਲੈਂਡ ਕਲੋਨੀ ਦੇ ਅੰਦਰ ਇੱਕ ਵਿਅਕਤੀ ਜੋ ਹੈ ਆਪਣੇ ਪਰਿਵਾਰ ਸਮੇਤ 20 ਦਿਨਾਂ ਦੇ ਲਈ ਘਰੋਂ ਕਿਤੇ ਬਾਹਰ ਗਿਆ ਹੋਇਆ ਸੀ, ਤਾਂ ਪਿੱਛੋਂ ਈ ਰਿਕਸ਼ਾ ਚਾਲਕਾਂ ਵੱਲੋਂ ਉਸ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕੋਠੀ ਦਾ ਅਲਮੀਰਾ, ਅਲਮਾਰੀਆਂ, bed, cooler, AC, A to Z ਸਾਰਾ ਸਮਾਨ ਸੀ ਜਿਹੜਾ ਉਹ ਇਹਨਾਂ ਵੱਲੋਂ ਇਸ ਈ ਰਿਕਸ਼ਾ ਦੇ ਉੱਤੇ ਨਹੀਂ ਜਿਹੜਾ ਲੱਦ ਕੇ ਉਹ ਬਾਹਰ ਲਿਜਾਇਆ ਗਿਆ। ਇਹ ਕਈ ਦਿਨ ਲਗਾਤਾਰ ਇੱਥੇ ਆਪਣਾ ਚੋਰੀ ਕਰਦੇ ਰਹੇ। ਐਸਐਚਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਸੰਬੰਧੀ ਜਦੋਂ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਗਿਆ ਤਾਂ ਸਿਕਿਉਰਿਟੀ ਗਾਰਡ ਨੇ ਕਿਹਾ ਕਿ ਇਹਨਾਂ ਵਿਅਕਤੀਆਂ ਵੱਲੋਂ ਇਹ ਗੱਲ ਆਪਣਾ ਆਖੀ ਗਈ ਕਿ ਜੋ ਇਸ ਆਪਣਾ ਕੋਠੀ ਦੇ ਮਾਲਕ ਹਨ, ਉਹ ਇੱਥੋਂ ਸ਼ਿਫਟ ਕਰ ਰਹੇ ਹਨ ਤੇ ਅਸੀਂ ਉਹਨਾਂ ਦਾ ਸਮਾਨ ਉੱਥੇ ਲੈ ਕੇ ਜਾ ਰਹੇ ਹਾਂ। ਤੇ ਨਾਲ ਜੋ ਇਸ ਕੋਠੀ ਦੇ ਆਂਢੀ ਗੁਆਂਢੀ ਸਨ, ਉਹਨਾਂ ਨੇ ਵੀ ਆਪਣਾ ਜਦ ਇਹਨਾਂ ਦੇ ਨਾਲ ਗੱਲਬਾਤ ਕੀਤੀ ਚੋਰਾਂ ਦੇ ਨਾਲ, ਤੇ ਚੋਰਾਂ ਨੇ ਕਿਹਾ ਕਿ ਸਾਡੇ ਵੱਲੋਂ ਉਹਨਾਂ ਦਾ ਸਮਾਨ ਜਿਹੜਾ ਉਹ ਉੱਥੇ ਸ਼ਿਫਟ ਕੀਤਾ ਜਾ ਰਿਹਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜੇ ਬੰਦੇ ਹੋਮਲੈਂਡ ਵਰਗੀ ਆਪਣਾ ਕਲੋਨੀ ਦੇ ਵਿੱਚ ਆਪਣੀ ਕੋਠੀ ਬਣਾਈ ਬੈਠੇ ਹਨ ਅਤੇ ਉਹ ਇੱਕ ਈ ਰਿਕਸ਼ਾ ਦੇ ਸਮਾਨ ਕਿਸ ਤਰ੍ਹਾਂ ਲੈ ਕੇ ਜਾਣਗੇ? ਲੇਕਿਨ ਇਸ ਸੰਬੰਧੀ ਜਦ ਐਸਐਚਓ ਨੇ ਸਾਨੂੰ ਆਪਣਾ ਜਾਣਕਾਰੀ ਦਿੱਤੀ ਕਿ ਉਹਨਾਂ ਵੱਲੋਂ ਜੋ ਇੱਥੇ ਸਿਕਿਉਰਿਟੀ ਗਾਰਡ ਸੀ, ਉਹਨਾਂ ਤੋਂ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਪਰਿਵਾਰਕ ਮੈਂਬਰਾਂ ਨੇ ਵੀ ਉਸ ਸਿਕਿਉਰਿਟੀ ਗਾਰਡ ਦੇ ਉੱਤੇ ਉਹਨਾਂ ਦੇ ਨਾਲ ਮਿਲੇ ਹੋਣ ਦੇ ਸ਼ੱਕ ਜਤਾਈ ਹੈ। ਬਠਿੰਡਾ ਪੁਲਿਸ ਵੱਲੋਂ ਕੁਝ ਸਮਾਨ ਹੈ ਜਿਹੜਾ ਉਹ ਇਹਨਾਂ ਵੱਲੋਂ ਬਰਾਮਦ ਕਰਵਾ ਲਿਆ ਗਿਆ, ਲੇਕਿਨ ਸੂਚਨਾ ਮਿਲੀ ਹੈ ਕਿ ਸਮਾਨ ਹੈ ਜਿਹੜਾ ਇੱਕ ਜੋ ਆਪਣਾ ਇੱਥੇ ਉਹ ਆਪਣਾ ਕਬਾੜੀਆ ਹੈ, ਉਸ ਦੇ ਕੋਲ ਇਹਨਾਂ ਕੋਲ ਵੇਚ ਦਿੱਤਾ ਗਿਆ ਸੀ, ਲੇਕਿਨ ਬਠਿੰਡਾ ਪੁਲਿਸ ਨੇ ਇਸ ਤੋਂ ਇਨਕਾਰੀ ਕੀਤੀ ਹੈ ਅਤੇ ਹੁਣ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਠਿੰਡਾ ਪੁਲਿਸ ਇਹਨਾਂ ਚੋਰਾਂ ਦੇ ਕੋਲੋਂ ਡੂੰਘਾਈ ਦੇ ਨਾਲ ਪੁੱਛਗਿੱਛ ਕਰੇ ਤੇ ਉਸ ਜਿਹੜਾ ਆਪਣਾ ਕਬਾੜੀਏ ਨੂੰ ਵੀ ਇਸ ਮਾਮਲੇ ਦੇ ਵਿੱਚ ਲਿਆ ਜਾਵੇ ਤੇ ਸਿਕਿਉਰਿਟੀ ਗਾਰਡ ਦੀ ਵੀ ਇਹਨਾਂ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਥਰਮਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਥੇ ਆਪਣਾ ਥਾਣਾ ਥਰਮਲ ਦੇ ਏਰੀਏ ਦੇ ਵਿੱਚ ਹੋਮਲੈਂਡ ਕਲੋਨੀ ਜਿਹੜੀ, ਉਸ ਦੇ ਵਿੱਚ ਇਹਨਾਂ ਦੋ ਚੋਰਾਂ ਵੱਲੋਂ ਇੱਕ ਈ ਰਿਕਸ਼ਾ ਦੇ ਉੱਤੇ ਸਾਰੀ ਕੋਠੀ ਦਾ ਸਮਾਨ ਆਪਣਾ ਥੋੜ੍ਹੇ ਦਿਨਾਂ ਦੇ ਵਿੱਚ ਆਪਣੇ ਆਪਣੇ ਕੋਈ ਜਗ੍ਹਾ ਦੇ ਉੱਤੇ, ਸੇਫ ਜਗ੍ਹਾ ਦੇ ਉੱਤੇ ਇਹਨਾਂ ਵੱਲੋਂ ਢੋਅ ਲਿਆ ਗਿਆ ਅਤੇ ਜਦ ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਥਾਣਾ ਥਰਮਲ ਦੀ ਪੁਲਿਸ ਆਪਣਾ ਪਾਰਟੀ ਵੱਲੋਂ ਦੋ ਜਿਹੜੇ ਈ ਰਿਕਸ਼ਾ ਚਾਲਕ ਹਨ, ਉਹਨਾਂ ਨੂੰ ਈ ਰਿਕਸ਼ਾ ਸਮੇਤ ਅਤੇ ਕੁਝ ਸਮਾਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ SHO ਥਾਣਾ ਥਰਮਲ ਸੁਖਵਿੰਦਰ ਸਿੰਘ।
ਕੀ ਮਾਮਲਾ, ਕੀ ਨਾਮ ਹੈ ਤੁਹਾਡਾ?
ਕੀ ਨਾਮ ਹੈ ਜੀ, ਕਿਹੜਾ ਥਾਣਾ?
ਜੀ, ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, SHO thermal, ਜ਼ਿਲ੍ਹਾ ਬਠਿੰਡਾ।
ਕੀ ਮਾਮਲਾ ਜੀ, ਬੰਦੇ ਫੜੇ ਚੋਰ ਜਿਹੜੇ ਸੀਗੇ?
ਇਹਨਾਂ ਜੀ ਕੱਲ ਸਾਨੂੰ ਇੰਟੀਮੇਸ਼ਨ ਆਈ ਸੀ ਵੀ ਕੋਈ ਮਨਦੀਪ ਸਿੰਘ ਹੈਗੇ ਆ ਸ਼ਰਮਾ ਤੇ ਆਪਣੀ ਹੋਮਲੈਂਡ ਕਲੋਨੀ ਵਿੱਚ ਉਹ 15-20 ਦਿਨ ਤੋਂ ਘਰੋਂ ਬਾਹਰ ਗਏ ਸੀ ਤੇ ਜਦੋਂ ਉਹਨੇ ਘਰ ਆ ਕੇ ਵੇਖਿਆ ਤੇ ਘਰ ਦਾ ਸਮਾਨ ਜਿਵੇਂ ਏਸੀ, ਅਲਮੀਰਾ, ਫਰਿੱਜ, LED cooler ਵਗੈਰਾ ਉਹ ਸਾਰਾ ਉੱਥੇ ਚੋਰੀ ਹੋਇਆ ਸੀ, ਜਿਨ੍ਹਾਂ ਦੇ ਬਿਆਨ ਤੇ ਅਸੀਂ FIR number 34 ਮਿਤੀ 23/3/25 ਅਧੀਨ ਧਾਰਾ 305, 331 ਜਿਮਨ 3, 331 ਜਿਮਨ 4, 3 ਜਿਮਨ 5 BNS ਦਰਜ ਕੀਤਾ ਤੇ ਇਹਦੀ ਫਰਦਰ ਤਫਤੀਸ਼ ਸ਼ੁਰੂ ਕੀਤੀ ਤੇ ਜਿਸ ਅਨੁਸਾਰ ਅਸੀਂ ਦੋ ਦੋਸ਼ੀ, ਦੋ ਚੋਰ ਜਿਹੜੇ ਬਿੱਟੂ ਸਿੰਘ ਪੁੱਤਰ ਤੁਲਸਾ ਸਿੰਘ ਵਾਸੀ ਪਰਸਰਾਮ ਨਗਰ ਤੇ ਹਰਪ੍ਰੀਤ ਸਿੰਘ ਪੁੱਤਰ ਸੁਖਪਾਲ ਸਿੰਘ ਵਾਸੀ ਲਾਲ ਸਿੰਘ ਬਸਤੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਚੋਰੀ ਹੋਇਆ ਸਮਾਨ ਇੱਕ ਅਲਮਾਰੀ ਗੋਦਰੇਜ ਦੀ ਤੇ ਇੱਕ ਏਸੀ ਤੇ ਇੱਕ ਕੂਲਰ ਤੇ ਇੱਕ ਜਿਹੜਾ ਈ ਰਿਕਸ਼ਾ ਜਿਹੜਾ ਇਹਨਾਂ ਨੇ ਵਰਤਿਆ ਸੀਗਾ, ਉਹ ਅਸੀਂ ਬਰਾਮਦ ਕੀਤਾ।
ਗੱਲ ਕਰੀਏ ਚੋਰੀ ਕੀਤਾ ਗਿਆ ਹੈ, ਇਹ ਜਿਹੜਾ ਐਡਾ ਵੱਡਾ ਸਮਾਨ ਹੈ, ਉੱਤੇ ਸਿਕਿਉਰਿਟੀ ਗਾਰਡ ਵੀ ਹੁੰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਪਤਾ ਨਹੀਂ ਲੱਗਿਆ?
ਹਾਂਜੀ, ਉਹ ਵੀ ਸਾਡੀ ਤਫਤੀਸ਼ ਚੱਲ ਰਹੀ ਹੈ। ਉਹ ਜਿਹੜੇ ਆਪਣੇ ਮਦਈ ਆ, ਉਹਨਾਂ ਨੇ ਇਹ ਵੀ ਸ਼ੱਕ ਜ਼ਾਹਿਰ ਕੀਤਾ ਸੀਗਾ ਤੇ ਉਹ ਸਿਕਿਉਰਿਟੀ ਅਸੀਂ ਗਾਰਡ ਜੋ ਵੀ ਅਸੀਂ, ਇਹ ਸਾਡੀ ਚੱਲ ਰਹੀ ਹੈ ਤਫਤੀਸ਼ ਵੀ ਕੋਈ ਮਿਲੀ ਭੁਗਤ ਹੈ ਜਾਂ ਨਹੀਂ ਹੈ।
ਈ ਰਿਕਸ਼ਾ ਈ ਰਿਕਸ਼ਾ ਦਾ ਆਪਣਾ ਹੈ ਕਿ ਉਹ ਵੀ ਚੋਰੀ ਦਾ ਜੀ?
ਈ ਰਿਕਸ਼ਾ ਜੀ ਅਸੀਂ ਵਾਹਨ ਐਪ ਤੋਂ ਕਢਵਾਇਆ ਸੀ, ਰਜਿੰਦਰ ਸਿੰਘ ਪੁੱਤਰ ਹਾਕਮ ਸਿੰਘ ਵਾਸੀ ਬਾਬਾ ਦੀਪ ਸਿੰਘ ਨਗਰ, ਇਹਦੇ ਨਾਮ ਤੇ ਹੈਗਾ। ਇਹਨੂੰ ਅਸੀਂ ਫਰਦਰ ਕਰਾਂਗੇ ਪੁੱਛਗਿੱਛ ਵੀ ਇਹ।
ਸਰ,
ਸਰ, ਇਹ ਜਿੰਨਾ ਵੀ ਸਮਾਨ ਹੈਗਾ, ਇਹ ਕਿਸ ਤੇ ਲੈ ਕੇ ਜਾਂਦੇ ਸੀਗੇ? ਜਿਹੜਾ ਕਿ ਦੱਸਿਆ ਜਾ ਰਿਹਾ ਇਹ ਚ ਕਬਾੜੀਆ ਵੀ ਇਨਵੋਲਵ ਹੈਗਾ ਜਿਹੜਾ।
ਹਾਂਜੀ, ਇਹ ਜਿਹੜਾ ਈ ਰਿਕਸ਼ਾ ਇਹ ਇਸ ਤੇ ਰੱਖ ਕੇ ਲੈ ਕੇ ਜਾਂਦੇ ਸੀ ਤੇ ਇਹ ਇਹਨਾਂ ਨੇ ਉੱਥੇ ਕਿਹਾ ਸੀਗਾ ਵੀ ਇਹ ਘਰ ਕਿਤੇ ਸ਼ਿਫਟ ਕਰ ਰਹੇ ਸੀ ਤੇ ਇਹ ਚਲੋ ਨੈਗਲੀਜੈਂਸੀ ਉਹਦੀ ਸਿਕਿਉਰਿਟੀ ਜਿਹੜੀ ਹੈਗੀ ਹੋਮਲੈਂਡ ਦੀ ਜਾਂ ਸਿਕਿਉਰਿਟੀ ਵਾਲੇ ਪਰਸਨ ਰੱਖਿਆ ਉੱਥੇ ਵੀ ਉਹਨੇ ਇਹਦੀ ਪੂਰੀ ਤਰ੍ਹਾਂ ਪੁੱਛ ਪੜਤਾਲ ਨਹੀਂ ਕੀਤੀ ਮਾਲਕਾਂ ਤੋਂ ਤੇ ਉਹਨੇ ਇਹ ਜਾਣ ਦਿੱਤਾ ਆਪਦੀ ਕਲੋਨੀ ਤੋਂ ਬਾਹਰ।
ਜਿਹੜੇ
ਇਹ ਸਿਕਿਉਰਿਟੀ ਗਾਰਡ ਤੇ ਵੀ ਕਾਰਵਾਈ ਹੈ ਸਰ, ਉਹ ਦਾ ਵੀ?
ਹਾਂਜੀ, ਉਹਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਦੇਖੋ, ਜੋ ਕੋਈ ਨਜਾਇਜ਼ ਬੰਦਾ ਵੀ ਨਾ ਕਿਤੇ ਇਹਦੇ ਵਿੱਚ ਆ ਜੇ, ਤਫਤੀਸ਼ ਕਰਕੇ ਜੋ ਪ੍ਰੋਪਰ ਜਿਹੜਾ ਵਿੱਚ ਵਾਕਈ ਮਿਲਿਆ ਸਿਕਿਉਰਿਟੀ ਗਾਰਡ, ਉਸ ਤੇ ਵੀ ਅਸੀਂ ਵਿੱਚ ਨੂੰ ਨਾਮਜ਼ਦ ਕਰਾਂਗੇ।
ਕਿੰਨੇ ਬੰਦੇ ਆ ਜੀ? ਦੋ ਬੰਦੇ ਕਹਿੰਦੇ ਵੀ ਬੰਦੇ ਜ਼ਿਆਦੇ ਹੋ ਸਕਦੇ, ਜਿਵੇਂ ਸਮਾਨ ਚੱਕ ਕੇ ਲੈ ਕੇ ਜਾਣਾ।
ਇਹ ਦੋ ਹੀ ਸੀਗੇ। ਇਹ ਦੋ ਬੰਦੇ ਦੋਨੇ ਇੱਕ ਸਮਾਨ ਇਕੱਠਾ ਹੀ ਲੈ ਗਏ ਨਾ ਵੀ ਕਦੇ ਜਿਵੇਂ ਅਲਮੀਰਾ ਲੈ ਗਏ, ਕਦੇ ਏਸੀ, ਕਦੇ ਜੋ ਵੀ ਸਮਾਨ ਰੋਜ਼ ਕੋਈ ਨਾ ਕੁਛ ਲੈ ਕੇ ਜਾਂਦੇ।
ਇਹ ਜਾਂਦੇ ਕਿਹਦੇ ਕੋਲ ਸੀ ਸੇਲ ਕਰਨ? ਡੇਲੀ ਸੇਲ ਕਰਦੇ ਸੀ ਸਰ ਇਹ?
ਇਹ ਦੇਖੋ ਕਿਹੜਾ ਕੋਈ ਕਬਾੜੀ ਵਗੈਰਾ ਕੋਲ ਕਰਦੇ ਸੀ। ਇੱਕ ਦੋ ਸਾਨੂੰ ਸਾਹਮਣੇ ਵੀ ਆਏ, ਉਹ ਵੀ ਅਸੀਂ ਤਫਤੀਸ਼ ਤੇ ਇਹਨਾਂ ਦਾ ਪੁਲਿਸ ਰਿਮਾਂਡ ਵਗੈਰਾ ਲੈਂਦੇ ਹਾਂ ਤੇ ਫਿਰ ਉਹਨਾਂ ਤੋਂ ਵੀ ਫਰਦਰ ਕਾਰਵਾਈ ਕੀਤੀ ਜਾਊ।
ਕੋਈ ਆਂਢੀ ਗੁਆਂਢੀ ਨੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਵੀ ਇਹ?
ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਿਆ। ਇਹ ਐਕਚੁਅਲੀ ਇਹ ਕਹਿੰਦੇ ਸੀ ਵੀ ਇਹ ਮਾਲਕ ਵੀ ਘਰ ਸ਼ਿਫਟ ਕਰ ਰਹੇ ਆ, ਇਹ ਸਮਾਨ ਅਸੀਂ ਉੱਥੇ ਲੈ ਕੇ ਜਾਂਦੇ ਹਾਂ।
ਸਰ, ਇਹਨਾਂ ਤੇ ਮਾਮਲਾ ਦਰਜ ਹੈ ਕਿ ਪਹਿਲੇ?
ਨਹੀਂ, ਪਹਿਲਾਂ ਇਹਨਾਂ ਨੂੰ ਕੋਈ ਮਾਮਲਾ ਦਰਜ ਨਹੀਂ।
ਗੱਲ ਕਰੀਏ, ਈ ਰਿਕਸ਼ਾ ਦਾ ਸਮਾਨ ਜਾ ਰਿਹਾ, ਕੀ ਆਪਣਾ ਆਂਢੀ ਗੁਆਂਢੀ ਜਾਂ ਸਿਕਿਉਰਿਟੀ ਗਾਰਡ ਨੂੰ ਕੀ ਆਪਾਂ ਇਹ ਵੀ ਪਤਾ ਲੱਗਿਆ ਵੀ ਇਹ ਈ ਰਿਕਸ਼ਾ ਦੇ ਕਿਉਂ ਸਮਾਨ ਲੈ ਕੇ ਜਾ ਰਹੇ ਆ?
ਹਾਂ, ਨਹੀਂ, ਇਹ ਉਹਨਾਂ ਨੂੰ ਨਹੀਂ ਪਤਾ ਲੱਗਿਆ। ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਹੀ ਆ ਜਾਂਦੀ, ਜਿਹਨਾਂ ਨੂੰ ਪਤਾ ਲੱਗਦਾ ਕੋਈ ਨਾ ਕੋਈ ਸਾਨੂੰ ਦੱਸ ਦਿੰਦਾ। ਇਹ ਕੱਲ ਹੀ ਪਤਾ ਲੱਗਿਆ ਉਹਨਾਂ ਨੂੰ।
ਲੱਗਦਾ ਨਹੀਂ ਸਿਕਿਉਰਿਟੀ ਗਾਰਡ ਦਾ ਵਿੱਚ ਹੱਥ ਪੂਰਾ ਹੋ ਸਕਦਾ ਹੈ?
ਸਰ, ਕਾਰਨ ਕੀ ਹੈ?
ਹਾਂਜੀ, ਇਹ ਸ਼ੱਕ ਜ਼ਾਹਿਰ ਕਰਦੇ ਸਿਕਿਉਰਿਟੀ ਗਾਰਡ ਦਾ, ਉਹ ਸਾਡੀ ਤਫਤੀਸ਼ ਦਾ ਹਿੱਸਾ। ਜੇਕਰ ਉਹਦਾ ਹੱਥ ਸਿਕਿਉਰਿਟੀ ਗਾਰਡ ਦਾ ਕਿਸੇ ਦਾ ਵਿੱਚ ਹੋਇਆ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਸਰ, ਕਾਰਨ ਕੀ ਹੈ ਜੀ? ਚੋਰੀ ਕਰਨ ਦਾ ਕਾਰਨ ਕੀ ਹੈਗਾ ਇਹਨਾਂ ਦਾ? ਮਕਸਦ ਕੀ ਸੀਗਾ?
ਮਕਸਦ ਜੀ ਬਸ ਆ ਪੈਸਾ, ਤੇ ਇਹ ਵੀ ਹੋ ਸਕਦਾ ਕੋਈ ਨਸ਼ੇ ਵਗੈਰਾ ਸੇਵਨ ਕਰਦੇ ਹੋਣ, ਉਹ ਵੀ ਸਾਡੀ ਪੜਤਾਲ ਜਾਰੀ ਹੈ। ਤੇ ਜਾਂ ਪੈਸੇ ਦਾ ਇਸਤੇਮਾਲ ਇਹਨਾਂ ਨੇ ਆਪਦੇ ਘਰੇਲੂ ਕੰਮ ਲਈ ਕਰਨਾ, ਜੋ ਚੋਰੀ ਕੀਤੇ ਸਮਾਨ ਤੋਂ ਇਹਨਾਂ ਨੂੰ ਕਮਾਈ ਹੋਣੀ ਹੈ, ਜਾਂ ਨਸ਼ੇ ਲਈ ਕਰਨਾ, ਇਹੀ ਕਾਰਨ ਹੋ ਸਕਦੇ।
ਪਹਿਲਾਂ ਕੀ ਕੰਮ ਕਰਦੇ ਆ, ਕੁਛ ਇਹ ਪਤਾ ਲੱਗਿਆ ਵੀ ਪਹਿਲਾਂ ਕੋਈ ਪਰਚਾ ਦਰਜ ਹੋਵੇ ਇਹਨਾਂ ਤੇ ਜਾਂ ਫਿਰ?
ਨਹੀਂ ਨਹੀਂ, ਪਰਚਾ ਤਾਂ ਕੋਈ ਦਰਜ ਹੈ ਨਹੀਂ। ਇਹ ਰਹਿਣ ਵਾਲੇ ਵੀ ਉੱਥੋਂ ਦੇ ਆ, ਪਰਸਰਾਮ ਨਗਰ ਤੇ ਲਾਲ ਸਿੰਘ ਬਸਤੀ ਦੇ।
ਅੱਛਾ।
ਸਮਾਨ ਇਹ ਜਿਹੜਾ ਲਿਆਂਦਾ ਗਿਆ ਹੈ, ਇਹ ਤੁਹਾਡੇ ਵੱਲੋਂ ਵੀ ਆਪਾਂ ਕਿੱਥੋਂ ਬਰਾਮਦ ਕਰਾਇਆ ਗਿਆ ਹੈ?
ਇਹ ਜੀ ਇੱਕ ਤਾਂ ਇੱਥੋਂ ਹੀ ਕਰਾਇਆ ਗਿਆ ਸੀ ਆਪਣੇ ਖੇਤਾ ਸਿੰਘ ਬਸਤੀ ਤੋਂ, ਤੇ ਇੱਕ ਦਿਓਨ ਤੋਂ ਕਰਾਇਆ ਗਿਆ ਸੀਗਾ।
ਖੇਤਾ ਸਿੰਘ ਬਸਤੀ ਦੇ ਕਿਹੜੇ ਕੋਲ ਕਿਸੇ
ਤੇ
ਇਹ ਵੀ ਕਿਸੇ ਕਬਾੜੀ ਕੋਲ ਜਾਂ ਕਿਸੇ ਘਰੇ ਰੱਖਿਆ ਹੋਇਆ ਸੀ?
ਪ੍ਰਾਈਵੇਟ ਕਿਸੇ ਕੋਲ?
ਇਹ ਜੀ ਆਪਣੇ ਕਿਸੇ ਉੱਥੇ ਪਿਆ ਸੀ ਕਿਤੇ ਵੀ ਸੁੰਨਸਾਨ ਜਗ੍ਹਾ 'ਤੇ ਕਿਤੇ ਪਿਆ ਸੀਗਾ, ਤੇ ਉਹ ਚਲੋ ਤਫਤੀਸ਼ ਦਾ ਹਿੱਸਾ, ਤੇ ਹੁਣ ਆਪਾਂ ਕਹਿ ਨਹੀਂ ਸਕਦੇ ਵੀ।
ਸਰ, ਅਸੀਂ ਮੌਕੇ ਦੇ ਉੱਤੇ ਮੌਜੂਦ ਸੀਗੇ, ਵਾਸ਼ ਬੇਸਿਨ, ਟੂਟੀਆਂ ਪਿੱਤਲ ਦੀਆਂ, ਉਹ ਵੀ ਇਹ ਤਕਰੀਬਨ ਸਾਰਾ ਕੁਝ
ਹਾਂਜੀ, ਅਸੀਂ ਇਹਨਾਂ ਦਾ ਬਸ ਅੱਜ ਹੀ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਲਵਾਂਗੇ ਵੱਧ ਤੋਂ ਵੱਧ। ਜੋ ਤੁਸੀਂ ਕਹਿ ਰਹੇ ਹੋ ਵੀ ਟੂਟੀਆਂ, ਵਾਸ਼ ਬੇਸਿਨ ਜਾਂ ਕੋਈ ਇਹਨਾਂ ਨੇ ਇੱਕ ਫਰਿੱਜ ਵਗੈਰਾ ਵੀ ਲਿਖਾਈ ਆ ਜਾਂ LED ਕੋਈ ਵੀ ਆ, ਇਹ ਸਾਰਾ ਕੁਝ ਅਸੀਂ ਤਹਿ ਤੇ ਜਾਵਾਂਗੇ, ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਬਿਲਕੁਲ ਅਸੀਂ ਬਰਾਮਦ ਕਰਾਵਾਂਗੇ।
ਤੇ ਜਵੈਲਰੀ ਵੀ ਕਹਿ ਰਹੇ ਆ। ਅੱਛਾ ਜੀ।
ਗੋਲਡ ਦਾ ਸਮਾਨ ਵੀ ਦੱਸਿਆ ਜਾ ਰਿਹਾ ਸਰ।
ਹਾਂਜੀ, ਗੋਲਡ ਬਾਰੇ ਹਜੇ ਸਾਡੀ ਤਫਤੀਸ਼ ਜਾਰੀ ਹੈ, ਕਿਉਂਕਿ ਇੱਕ ਪਾਸੇ ਸਾਨੂੰ ਆਏ ਵੀ 15-20 ਦਿਨ ਕੋਈ ਦੇਖੋ ਗੋਲਡ ਰੱਖਣਾ ਉੱਥੇ ਤੇ 7-8 ਤੋਲੇ 15-20 ਦਿਨ ਲਈ ਕੋਠੀ ਖਾਲੀ ਪਈ ਆ ਤੇ ਉੱਥੇ ਗੋਲਡ ਪਿਆ ਹੋਣਾ, ਇਹਦੇ ਬਾਰੇ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਵੀ ਗੋਲਡ ਉੱਥੇ ਸੀ ਜਾਂ ਨਹੀਂ ਸੀ, ਜੋ ਬਾਕੀ ਸਮਾਨ ਤਫਤੀਸ਼
15 ਦਿਨਾਂ ਚ ਕਦੇ ਗੇੜਾ ਨਹੀਂ ਮਾਰਿਆ ਮਾਲਕਾਂ ਨੇ?
ਉਹਦਾ ਹੀ ਹੁਣ ਮਾਲਕਾਂ ਨੂੰ ਪਤਾ ਹੋਣਾ ਵੀ ਸਾਨੂੰ ਤਾਂ ਕੱਲ੍ਹ ਇਨਫੋਰਮੇਸ਼ਨ ਆਈ, ਤੁਰੰਤ ਅਸੀਂ ਕਾਰਵਾਈ ਕਰ ਲਈ।
ਮਤਲਬ ਅੱਛਾ ਜੀ।
ਠੀਕ।
ਹਾਂਜੀ।
ਠੀਕ ਹੈ ਸਰ।